ਚੌਧਰੀ ਦਾ ਇੱਕ ਚੌਧਰੀ ਹੈ ਸਾਡੇ ਸ਼ਹਿਰ ਦਾ, ਤੇ ਉਹ ਬੜਾ ਹੰਕਾਰੀ ਜਿਹਾ ਬੰਦਾ, ਤੇ ਉਹਨੇ ਮੇਰੀ ਫੌੜੀ ਖੋਹ ਲਈ ਤੇ ਮੈਨੂੰ ਲੇਟ ਕਰਾਤਾ ਮਹਾਰਾਜ। ਕਹਿੰਦੇ ਕੀ ਕਹਿਣਾ ਸੀ ਉਹ? ਕਹਿੰਦਾ ਜੀ ਉਹ ਕਹਿੰਦਾ ਐਵੇਂ ਸਾਧਾਂ ਮਗਰ ਦਹੀਂ ਚੱਕੀ ਫਿਰਦਾ ਤੇ ਲੱਤ ਠੀਕ ਨਹੀਂ ਕਰ ਸਕਦੇ। ਪਾਤਸ਼ਾਹ ਕਹਿੰਦੇ ਕੀ ਹੋਇਆ ਤੇ ਲੱਤ ਨੂੰ, ਮੈਂ ਤਾਂ ਵੇਖਿਆ ਹੀ ਨਹੀਂ ਕਦੇ। ਕੁਛ ਨਹੀਂ, ਮੈਂ ਲੱਤ ਖਰਾਬ ਹੈ। ਅੱਛਾ ਚੰਗਾ ਜਾ, ਕਹਿੰਦੇ ਜੰਗਲ ਦੇ ਵਿੱਚ ਸਾਡਾ ਇੱਕ ਮਿੱਤਰ ਰਹਿੰਦਾ ਹੈ, ਉਹਨੂੰ ਜਾ ਕੇ ਕਹਿ ਦੀ ਬਈ ਮੈਨੂੰ ਅਮਰਦਾਸ ਜੀ ਨੇ ਭੇਜਿਆ, ਮੇਰੀ ਲੱਤ ਠੀਕ ਕਰ ਦਿਓ। ਤੇ ਗੁਰੂ ਪਿਆਰਿਓ ਪਾਤਸ਼ਾਹ ਦਾ ਹੁਕਮ ਮੰਨ ਕੇ ਜੰਗਲ ਵੱਲ ਗਿਆ। ਇੱਕ ਨਾ ਫਕੀਰ ਸੀਗਾ, ਬਹੁਤ ਹੀ ਰੱਬ ਦੀ ਭਗਤੀ ਵਾਲਾ, ਗੁਰੂ ਸਾਹਿਬ ਦਾ ਪਿਆਰਾ ਸੀ, ਉਹ ਮਿੱਤਰ ਸੀ। ਔਰ ਪਰ ਉਹਦਾ ਸੁਭਾਅ ਬੜਾ ਅੜਬ ਜਿਹਾ ਸੀਗਾ, ਜਦੋਂ ਕੋਈ ਨੇੜੇ ਆਉਂਦਾ ਡਲੇ ਮਾਰਨ ਲੱਗ ਜਾਂਦਾ ਅਗਲੇ ਦੇ ਵੀ ਨੇੜੇ ਨਾ ਆਵੇ ਮੇਰੇ। ਇਹ ਜਾ ਬੈਠਾ ਉਹਨਾਂ ਦੇ ਕੋਲ, ਪਹਿਲਾਂ ਤਾਂ ਵਾਹਵਾ ਝਿੜਕਿਆ, ਕਹਿੰਦਾ ਦੱਸ ਕੀ ਗੱਲ ਹੈ? ਕਹਿੰਦੇ ਬਾਬਾ ਜੀ ਮੈਨੂੰ ਗੁਰੂ ਅਮਰਦਾਸ ਨੇ ਭੇਜਿਆ, ਮੇਰੀ ਲੱਤ ਠੀਕ ਕਰ ਦਿਓ। ਕਹਿੰਦੇ ਵਗ ਜਾ ਵਗ ਜਾ, ਇਹ ਕੰਮ ਅਸੀਂ ਥੋੜ੍ਹਾ ਕਰ ਸਕਦੇ ਹਾਂ, ਇਹ ਤਾਂ ਗੁਰੂ ਅਮਰਦਾਸ ਦਾ ਕੰਮ ਹੈ। ਨਹੀਂ ਮਹਾਰਾਜ, ਸੋਨੂੰ ਉਹਨਾਂ ਨੇ ਕਿਹਾ ਹੈਗਾ, ਉਹਨਾਂ ਨੇ ਤੁਹਾਡਾ ਨਾਂ ਲਿਆ ਸੀਗਾ। ਜਦੋਂ ਇਹ ਬਹੁਤਾ ਹੀ ਮਗਰ ਪੈ ਗਿਆ, ਮਿੰਨਤਾਂ ਕਰੀ ਗਿਆ ਕਰੀ ਗਿਆ, ਉਹਨੇ ਡੰਡਾ ਚੱਕ ਲਿਆ, ਕਹਿੰਦਾ ਖੜ ਜਾ, ਦੂਜੀ ਵੀ ਕਰਦਾ ਬਰਾਬਰ, ਕਹੋ ਸਤਨਾਮ। ਜੋ ਡੰਡਾ ਚੱਕਿਆ ਇਹ ਮਾਰੂਗਾ ਬੰਦਾ ਭੈੜਾ ਹੈ, ਤੇ ਉੱਠ ਕੇ ਭੱਜ ਲਿਆ। ਗੁਰੂ ਪਿਆਰਿਓ ਭੱਜਿਆ ਤੋਂ ਲੱਕੜ ਦੀ ਫੌੜੀ ਚੱਕ ਕੇ, ਪਰ ਭੱਜਦਿਆਂ ਭੱਜਦਿਆਂ ਕਿੰਨਾ ਕੁ ਭੱਜਦਾ, ਫੌੜੀ ਡਿੱਗ ਪਈ, ਪਰ ਫਿਰ ਵੀ ਭੱਜਿਆ ਜਾਵੇ, ਕਹੋ ਸਤਨਾਮ। ਉਹਨੂੰ ਖਿਆਲ ਆਇਆ ਵੀ ਹੈ ਫੌੜੀ ਤਾਂ ਕਦੋਂ ਹੀ ਡਿੱਗੀ ਹੈ ਤੇ ਮੈਂ ਭੱਜਿਆ ਕਾਹਦੇ ਨਾਲ ਜਾਣਾ। ਅਗਾਂਹ ਜਾ ਕੇ ਖੜ ਗਿਆ। ਉਹ ਜਿਹੜੀ ਸੁੱਕੀ ਜਾਂ ਲੰਗੜੀ ਲੱਤ ਸੀ ਉਹਦੇ ਹੱਥ ਮਾਰੇ, ਉਹ ਸਹੀ ਸਲਾਮਤ ਸਹੀ ਤੁਰਿਆ ਜਾ ਰਿਹਾ, ਵਾਪਸ ਤੁਰ ਕੇ ਆ ਗਿਆ। ਆ ਕੇ ਉਹ ਸਾਧੂ ਨੂੰ ਕਹਿੰਦਾ, ਫਕੀਰ ਨੂੰ ਕਹਿੰਦਾ, ਮਹਾਰਾਜ ਬੜੀ ਕਿਰਪਾ ਕੀਤੀ, ਆਹ ਲੱਤ ਮੇਰੀ ਠੀਕ ਹੋ ਗਈ ਤੁਹਾਡੀ ਕਿਰਪਾ ਦੇ ਨਾਲ। ਉਹ ਕਹਿੰਦਾ ਵਗ ਜਾ ਵਗ ਜਾ, ਇਹ ਕੰਮ ਤਾਂ ਗੁਰੂ ਅਮਰਦਾਸ ਦੇ ਆ, ਔਰ ਲਾਂਭੇ ਸਾਨੂੰ ਦਵਾ ਦਿੰਦੇ।